ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ, ਜਿਵੇਂ ਤੁਸੀਂ ਜਾਣਦੇ ਹੋ ਸਾਰੇ, ਅੱਜ ਦਿਨ ਹੈ ਜੀ ਸੱਤ ਪੋਹ ਦਾ। ਆਪਾਂ ਲਾਸਟ ਵੀਡੀਓ 'ਚ ਗੱਲ ਕੀਤੀ ਸੀਗੀ ਕਿ ਆਪਾਂ ਤੁਹਾਨੂੰ ਕਰਾਵਾਂਗੇ ਦਰਸ਼ਨ, ਜਿਹੜਾ ਨਗਰ ਕੀਰਤਨ ਨਿਕਲਦਾ ਹੈ ਆਨੰਦਗੜ੍ਹ ਸਾਹਿਬ ਤੋਂ, ਕਿਲ੍ਹੇ ਤੋਂ, ਤੇ ਅਨੰਦਪੁਰ ਸਾਹਿਬ ਦੇ ਵਿੱਚ ਹੁੰਦੇ ਹੋਏ ਉਹ ਫਿਰ ਅੱਗੇ ਪੜਾਵਾਂ ਵੱਲ ਜਾਂਦਾ ਹੈ ਜੀ। ਤੇ ਉਸ ਦੀ ਸੀਗੀ ਅੱਜ ਸ਼ੁਰੂਆਤ, ਤੜਕਾ ਸੱਤ ਪੋਹ ਦਾ, ਕਰੀਬ ਪੰਜ ਕੁ ਵਜੇ ਆਪਾਂ ਪਹੁੰਚ ਚੁੱਕੇ ਸੀ ਜੀ। ਇਹ ਤੁਸੀਂ ਜਿੱਥੇ ਦਰਸ਼ਨ ਕਰ ਰਹੇ ਹੋ, ਸੰਗਤ ਖੜ੍ਹੀ ਹੈ ਉਡੀਕ 'ਚ, ਜੋ ਕਿ ਨੀਚੇ ਤੋਂ ਆਨੰਦਗੜ੍ਹ ਸਾਹਿਬ ਵਾਲੀ ਸਾਈਡ ਤੋਂ ਨਗਰ ਕੀਰਤਨ ਆਉਂਦਾ ਹੈ ਜੀ, ਜਿੱਥੋਂ ਸ਼ੁਰੂਆਤ ਹੁੰਦੀ ਹੈ। ਪਹਿਲਾਂ ਰਾਤ ਨੂੰ ਦੀਵਾਨ ਲੱਗਦੇ ਆ ਉੱਥੇ ਛੇ ਪੋਹ ਨੂੰ, ਅਤੇ ਸਵੇਰੇ ਤੜਕੇ ਦੋ ਤਿੰਨ ਵਜੇ ਦੇ ਕਰੀਬ ਆਪਣੀ ਆਰੰਭਤਾ ਕਰਦੇ ਆ। ਫਿਰ ਹੌਲੀ ਹੌਲੀ ਨਿਕਲਦੇ ਆ ਉਹ ਅਨੰਦਪੁਰ ਸਾਹਿਬ, ਪਹਿਲਾਂ ਕੇਸਗੜ੍ਹ ਸਾਹਿਬ ਅਤੇ ਫਿਰ ਜੋ ਨਤਮਸਤਕ ਹੁੰਦੇ ਆ ਉਹ ਭੋਰਾ ਸਾਹਿਬ ਵਾਲੀ ਸਾਈਡ, ਸੀਸਗੰਜ ਸਾਹਿਬ, ਅਤੇ ਫਿਰ ਅੱਗੇ ਨਿਕਲਦੇ ਹੋਏ ਗੁਰਦੁਆਰਾ ਮਿੱਠਾਸਰ ਵਾਲੀ ਸਾਈਡ, ਅਤੇ ਫਿਰ ਮੇਨ ਰੋਡ ਤੋਂ ਹੁੰਦੇ ਹੋਏ ਜਾਂਦੇ ਆ ਪਰਿਵਾਰ ਵਿਛੋੜਾ ਵਾਲੀ ਸਾਈਡ। ਉਸ ਸੰਦਰਭ 'ਚ ਫਿਰ ਅਸੀਂ ਪਹੁੰਚੇ ਹੋਏ ਸੀ ਜੀ। ਤੁਸੀਂ ਹੁਣ ਕਰੋ ਸਾਹਮਣੇ ਦਰਸ਼ਨ, ਅਤੇ ਆ ਰਹੀਆਂ ਸੰਗਤਾਂ ਅਤੇ ਨਾਲ ਚੱਲ ਰਿਹਾ ਜੀ ਨਗਰ ਕੀਰਤਨ, ਜੋ ਕਿ ਥੋੜ੍ਹਾ ਵਿਰਾਗਮਈ ਰੂਪ ਦੇ ਵਿੱਚ ਇਹਨੂੰ ਪੇਸ਼ ਕਰਦੇ ਹੈ। ਅਤੇ ਆ ਰਹੇ ਆ ਪਿੱਛੇ ਸਵਾਰੀ, ਇਹਦੇ ਵਿੱਚ ਹਾਥੀ ਅਤੇ ਊਂਠ ਅਤੇ ਨਾਲ ਘੋੜੇ ਇਹਦੇ ਵਿੱਚ ਹੁੰਦੇ ਆ ਜੀ। ਉਸ ਸਮੇਂ ਨੂੰ ਯਾਦ ਨੂੰ ਤਾਜ਼ਾ ਕਰਦੇ ਹੋਏ, ਜਦੋਂ ਗੁਰੂ ਮਹਾਰਾਜ ਨੂੰ ਇੱਥੇ ਮਹਾਰਾਜ ਨੇ ਕਿਲ੍ਹਾ ਛੱਡਿਆ ਸੀਗਾ ਆਨੰਦਗੜ੍ਹ ਸਾਹਿਬ ਦਾ, ਅਤੇ ਇਤਿਹਾਸ ਬਾਰੇ ਤਾਂ ਸਾਰੇ ਹੀ ਜਾਣੂ ਹੋਵੋਗੇ, ਪਰ ਸਿਰਫ ਤੁਹਾਨੂੰ ਕਿਵੇਂ ਰਹਿੰਦਾ ਹੈ ਇੱਥੇ ਦਾ ਮਤਲਬ ਮਾਹੌਲ ਉਸ ਸਮੇਂ ਦਾ, ਜੋ ਸੱਤ ਪੋਹ ਦਾ ਤੜਕਾ ਹੁੰਦਾ ਸਵੇਰ, ਅਤੇ ਉਹਦੇ ਬਾਰੇ ਆਪਾਂ ਵਿਚਾਰ ਚਰਚਾ ਕਰਨੀ ਸੀਗੀ ਅਤੇ ਨਾਲ ਹੀ ਤੁਹਾਨੂੰ ਦਰਸ਼ਨ ਕਰਵਾਉਣੇ ਸੀਗੇ ਮੇਨਲੀ। ਤਾਂ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਪਾਲਕੀ ਸਾਹਿਬ ਆ ਰਹੀ ਹੈ ਨੀਚੇ ਵਾਲੀ ਸਾਈਡ ਤੋਂ, ਆਨੰਦਗੜ੍ਹ ਸਾਹਿਬ ਵਾਲੀ ਸਾਈਡ ਤੋਂ, ਅਤੇ ਜਿਹੜਾ ਸ਼ਹੀਦੀ ਬਾਗ ਗੁਰਦੁਆਰਾ ਸਾਹਿਬ ਹੈ ਉਹਦੇ ਸਾਹਮਣੇ ਤੋਂ ਦੀਵਾਨ ਲੱਗਦੇ ਆ ਜੀ। ਇੱਥੇ ਇੱਥੋਂ ਤੁਰਦਾ ਨਗਰ ਕੀਰਤਨ ਤੁਰ ਕੇ ਫਿਰ ਇਹ ਆਨੰਦਗੜ੍ਹ ਸਾਹਿਬ ਵਾਲੀ ਜਿਹੜੀ ਚੜ੍ਹਾਈ ਹੈ ਅਨੰਦਪੁਰ ਸਾਹਿਬ। ਇਹ ਚੜ੍ਹਨ ਤੋਂ ਬਾਅਦ 'ਚ ਫਿਰ ਜਾਂਦੇ ਆ ਜੀ ਕੇਸਗੜ੍ਹ ਸਾਹਿਬ ਵਾਲੀ ਸਾਈਡ। ਅਤੇ ਇਹਦੇ ਬਾਰੇ ਮੈਂ ਦੱਸ ਦਿਆਂ ਵੀ ਇਹ ਜਿੰਨਾ ਵੀ ਨਗਰ ਕੀਰਤਨ ਦਾ ਪ੍ਰਬੰਧਨ ਹੈ, ਇਹ ਸਾਰੇ ਹੀ ਵੈਸੇ ਤਾਂ ਮਿਲ ਜੁਲ ਕੇ ਹੀ ਸੰਗਤਾਂ ਦੇ ਨਾਲ ਹੀ ਹੁੰਦਾ, ਲੇਕਿਨ ਜੋ ਸ਼ੁਰੂਆਤੀ ਦੌਰ 'ਚ ਸ਼ੁਰੂ ਅੱਜ ਤੋਂ ਕਰੀਬ ਤੀਹ ਉਣੱਤੀ ਤੀਹ ਸਾਲ ਪਹਿਲਾਂ ਅਜਿਹਾ ਮਤਲਬ ਨਹੀਂ ਹੁੰਦਾ ਸੀਗਾ। ਇਹ ਸਾਹਮਣੇ ਇੱਕ ਵਾਰ ਤੁਸੀਂ ਇਹ ਦੇਖੋ ਪਹਿਲਾਂ ਤਾਂ ਜਿਹੜਾ ਉਰੇ ਇਹਨਾਂ ਨੇ ਘੋੜਾ ਮਤਲਬ ਸ਼ਿੰਗਾਰ ਕੇ ਜੋ ਉਹਨਾਂ ਦੀ ਯਾਦ 'ਚ ਮਹਾਰਾਜ ਦੇ ਅਤੇ ਅਲੱਗ-ਅਲੱਗ ਘੋੜੇ ਰੱਖੇ ਹੁੰਦੇ ਇਹਨਾਂ ਨੇ ਨਗਰ ਕੀਰਤਨ ਦੇ ਵਿੱਚ। ਇਹ ਮਤਲਬ ਇਸ ਤਰ੍ਹਾਂ ਮੂਵ ਕਰ ਰਿਹਾ ਸੀਗਾ ਅੱਗੇ ਪਿੱਛੇ ਔਰ ਭਾਰ ਮਹਿਸੂਸ ਕਰ ਰਿਹਾ ਸੀਗਾ। ਦੇਖੋ, ਬਾਕੀ ਕਹਿ ਨਹੀਂ ਸਕਦੇ ਆ, ਇਹ ਮਹਾਰਾਜ ਦੀ ਕਲਾ ਹੀ ਹੈ। ਬਾਕੀ ਇਸੇ ਤਰ੍ਹਾਂ ਮੈਂ ਮਤਲਬ ਇਸ ਦੇ ਸ਼ੋਟ ਲਿਆ ਹੈ ਇਸੇ ਹੀ ਚੱਕਰ ਦੇ ਵਿੱਚ, ਜਿਵੇਂ ਤੁਰਦਾ ਤੁਰਦਾ ਥੋੜ੍ਹਾ ਅੱਗੇ ਪਿੱਛੇ ਔਰ ਹੁੰਦਾ ਸੀਗਾ, ਮੂਵ ਕਰਦਾ ਸੀਗਾ ਖੱਬੇ ਸੱਜੇ ਵੀ। ਅਤੇ ਬਾਕੀ ਮਹਾਰਾਜ ਦੀ ਕਲਾ ਹੈ, ਮਹਾਰਾਜ ਆਪ ਵਰਤਦੇ ਹੈ ਸੰਗਤ ਦੇ ਵਿੱਚ, ਅਤੇ ਫਿਰ ਕੁਛ ਵੀ ਹੋ ਸਕਦਾ। ਇਹ ਸਾਹਮਣੇ ਤੁਸੀਂ ਹੁਣ ਦੇਖੋਗੇ ਜੋ ਪਾਲਕੀ ਸਾਹਿਬ ਹੈ ਨਗਰ ਕੀਰਤਨ ਅਤੇ ਨਾਲ ਹੀ ਇਹਦੇ ਪਿੱਛੇ ਜਿਹੜੀਆਂ ਅਲੱਗ-ਅਲੱਗ ਝਾਂਕੀਆਂ ਦੇ ਰੂਪ ਦੇ ਵਿੱਚ ਹੁੰਦੀ ਹੈ ਜੀ ਟਰੈਕਟਰ ਟਰਾਲੀ ਅਤੇ ਜੋ ਉਸ ਸਮੇਂ ਦੀ ਉਹ ਯਾਦ ਨੂੰ ਤਾਜ਼ਾ ਕਰਦੇ ਹੈ ਕਿ ਜਦੋਂ ਮਹਾਰਾਜ ਇੱਥੋਂ ਕਿਲ੍ਹਾ ਛੱਡ ਕੇ ਆਪਣੇ ਪਰਿਵਾਰ ਅਤੇ ਸਿੰਘਾਂ ਦੇ ਨਾਲ ਇੱਥੋਂ ਜਾ ਰਹੇ ਸੀਗੇ।
ਮਜ਼ਾਕ ਤਾਂ ਅਸੀਂ ਜਮਾਂ ਨਹੀਂ ਕਹਿਣਾ ਵਿੱਚ।
ਉਹ ਵੀ ਤੁਹਾਨੂੰ ਅਗਲੇ ਨਾਲ ਨਾਲ ਚੱਲਦੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੇਗਾ। ਅਤੇ ਮੈਂ ਗੱਲ ਕਰ ਰਿਹਾ ਸੀਗਾ ਇਹ ਜਿੰਨਾ ਵੀ ਨਗਰ ਕੀਰਤਨ ਦਾ ਪ੍ਰਬੰਧਨ ਹੈ, ਅੱਜ ਤੋਂ ਤੀਹ ਕੁ ਸਾਲ ਪਹਿਲਾਂ ਨਹੀਂ ਹੁੰਦਾ ਸੀਗਾ। ਅੱਜ ਇਹਨਾਂ ਨੇ ਬਾਬਾ ਜੀ ਬੋਲ ਰਹੇ ਸੀ, ਅੱਜ ਅਠਾਈ ਸਾਲ ਹੋ ਗਏ ਹੈ ਇਹ ਨਗਰ ਕੀਰਤਨ ਨਿਕਲਦੇ ਨੂੰ। ਹਾਂ, ਇਸ ਤੋਂ ਅੱਗੇ ਜਿਵੇਂ ਗੁਰਦੁਆਰਾ ਸਾਹਿਬ ਹੈਗੇ ਆ ਕੋਤਵਾਲੀ ਸਾਹਿਬ, ਅਤੇ ਉਸ ਤੋਂ ਬਾਅਦ ਜਿੱਦਾਂ ਮੋਰਿੰਡਾ, ਅਤੇ ਉਸ ਤੋਂ ਅੱਗੇ ਉੱਥੋਂ ਨਗਰ ਕੀਰਤਨ ਮੇਨਲੀ ਨਿਕਲਦਾ ਹੀ ਹੈ। ਲੇਕਿਨ ਇੱਥੇ ਪਹਿਲਾਂ ਨਹੀਂ ਹੁੰਦਾ ਸੀਗਾ ਅਤੇ ਬਾਹਰਲੀ ਸੰਗਤ ਨੇ ਆਪਣੀ ਮਤਲਬ ਇੱਥੇ ਇਹ ਚੱਲਣ ਜਿਹੜਾ ਕਿ ਸ਼ੁਰੂ ਕੀਤਾ ਸੀਗਾ, ਅਤੇ ਉਹਨਾਂ 'ਚ ਨਾਲ ਉਹਨਾਂ ਦੇ ਸੰਬੰਧੀ ਹੁੰਦੇ ਸੀਗੇ ਗਿਆਨੀ ਤਰਲੋਚਨ ਸਿੰਘ ਜੀ, ਜੋ ਜਥੇਦਾਰ ਵੀ ਰਹੇ ਹੈ ਕੇਸਗੜ੍ਹ ਸਾਹਿਬ ਦੇ। ਉਹਨਾਂ ਦੇ ਸਮੇਂ ਮਤਲਬ ਇਹ ਚੀਜ਼ ਇੱਥੋਂ ਸ਼ੁਰੂ ਕੀਤੀ ਗਈ ਸੀਗੀ, ਜੋ ਕਿ ਕਿਲ੍ਹਾ ਛੱਡਣ ਦੇ ਯਾਦ ਨੂੰ ਮੁੱਖ ਰੱਖਦੇ ਹੋਏ ਇੱਥੇ ਨਗਰ ਕੀਰਤਨ ਤੋਰਿਆ ਜਾਂਦਾ ਸੀਗਾ। ਅਤੇ।
ਇਹਦੇ ਵਿੱਚ ਵਿਰਾਗਮਈ ਕੀਰਤਨ ਅਤੇ ਕਥਾ ਵਿਚਾਰ ਭਾਈ ਸਾਹਿਬ ਕਰਦੇ ਹੁੰਦੇ ਆ ਟਰਾਲੀ ਦੇ ਵਿੱਚ ਬੈਠੇ। ਇਸੇ ਦੇ ਵਿੱਚ ਜੋ ਪਾਲਕੀ ਸਾਹਿਬ ਜਾ ਰਹੀ ਹੈ ਅਤੇ ਉਸ ਸਮੇਂ ਦੀ ਯਾਦਾਂ ਨੂੰ ਔਰ ਪੜਾਅ ਦਰ ਪੜਾਅ, ਜਿਵੇਂ ਕਿ ਮਤਲਬ ਮਹਾਰਾਜ ਪਹਿਲਾਂ ਕਿਲ੍ਹਾ ਛੱਡਦੇ ਹੈ ਅਤੇ ਫਿਰ ਕੇਸਗੜ੍ਹ ਸਾਹਿਬ ਦੀ ਧਰਤੀ ਨੂੰ ਸਿੱਧਾ ਕਰਦੇ ਹੈ। ਉਸ ਤੋਂ ਬਾਅਦ 'ਚ ਗੁਰੂ ਪਿਤਾ ਆਪਣੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਦੇ ਅੰਗੀਠਾ ਸਾਹਿਬ 'ਤੇ ਨਤਮਸਤਕ ਹੋ ਕੇ ਫਿਰ ਉਹ ਆਨੰਦ ਜੋ ਅਨੰਦਪੁਰ ਸਾਹਿਬ ਹੈ, ਆਨੰਦਾਂ ਦੀ ਪੁਰੀ ਨੂੰ ਛੱਡਦੇ। ਇੱਦਾਂ ਹੀ ਇਹ ਮਤਲਬ ਨਗਰ ਕੀਰਤਨ ਜਿਹੜਾ ਪੜਾਅ ਦਰ ਪੜਾਅ ਚੱਲਦਾ ਹੈ ਜੀ। ਸ਼ੁਰੂਆਤ ਇਹਦੀ ਜ਼ਰੂਰ ਤਿੰਨ ਚਾਰ ਵਜੇ ਤੜਕੇ ਸਵੇਰੇ ਹੋ ਜਾਂਦੀ ਹੈ, ਲੇਕਿਨ ਹਰੇਕ ਜਗ੍ਹਾ ਰੁਕਦੇ ਰੁਕਦੇ ਇਹ ਅੱਜ ਦੀ ਰਾਤ ਇਹ ਪਹੁੰਚਦੇ ਹੈ। ਰਾਤ ਵੀ ਮਤਲਬ ਲੇਟ ਨਾਈਟ ਕਹਿ ਸਕਦੇ ਤੁਸੀਂ। ਅਤੇ ਇਹ ਪਹੁੰਚਦੇ ਆ ਫਿਰ ਉੱਥੇ ਜਾ ਕੇ ਪਰਿਵਾਰ ਵਿਛੋੜਾ ਸਾਹਿਬ, ਉੱਥੇ ਹੀ ਸਟੇਅ ਕਰਦੇ ਆ। ਉਸ ਤੋਂ ਬਾਅਦ ਅੱਗੇ ਨੂੰ ਮਤਲਬ ਚਾਲੇ ਪੈਂਦੇ ਆ ਇਹਨਾਂ ਦੇ। ਦੇਖੋ ਸੰਗਤਾਂ, ਅਤੇ ਇਹ ਸਾਰੀਆਂ ਮਤਲਬ ਜਿਹੜੇ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਕਿ ਬਾਹਰ ਦੀ ਸੰਗਤ ਹੈ, ਇਹ ਸਾਰੇ ਹੀ ਮੋਸਟਲੀ ਜਿੱਥੇ ਪਾਲਕੀ ਸਾਹਿਬ ਸੀਗੀ ਉਹ ਵੀ ਮਤਲਬ ਜਗਰਾਉਂ ਦੇ ਮਹਿੰਦਿਆਣਾ ਗੁਰਦੁਆਰਾ ਸਾਹਿਬ ਦੀ ਸੀਗੀ, ਅਤੇ ਜਗਰਾਉਂ, ਲੁਧਿਆਣਾ, ਰੋਪੜ, ਬਾਹਰਲੀ ਸੰਗਤ ਵੀ ਬਹੁਤ ਇਸ ਨਗਰ ਕੀਰਤਨ 'ਚ ਜਿਹੜੀ ਆਪਣੀ ਸ਼ਮੂਲੀਅਤ ਦਿੰਦੀ ਹੈ। ਲੋਕਲ ਤਾਂ ਚਲੋ ਅਨੰਦਪੁਰ ਸਾਹਿਬ ਦੇ ਵਸਨੀਕ ਤਾਂ ਹੁੰਦੇ ਹੀ ਹੈ। ਅਤੇ ਇਸ ਸਮੇਂ ਨਗਰ ਕੀਰਤਨ ਜਾ ਰਿਹਾ ਸੀਗਾ ਜੀ ਆਨੰਦਗੜ੍ਹ ਸਾਹਿਬ ਦੀ ਜਿਹੜੀ ਚੜ੍ਹਾਈ 'ਤੇ, ਤੁਸੀਂ ਆਪ ਦੇਖ ਸਕਦੇ ਹੋ ਸਿਰੇ ਤੱਕ ਜਿੱਥੇ ਤੱਕ ਕੈਮਰਾ ਜਾਂਦਾ ਹੈ, ਨਿਗਾਹ ਜਾਂਦੀ ਹੈ ਉੱਪਰ ਤੱਕ ਸੰਗਤ ਹੀ ਸੰਗਤ ਹੈ, ਔਰ ਇਸ 'ਤੇ ਨੀਚੇ ਵੀ ਸੰਗਤ ਹੀ ਸੰਗਤ। ਸੋ ਇਸ ਕਦਰ ਸੰਗਤਾਂ ਦਾ ਹੜ੍ਹ ਦੇਖਣ ਨੂੰ ਮਿਲਿਆ ਅੱਜ। ਅਤੇ ਨਾਲ ਹੀ ਅੱਗੇ ਤੁਸੀਂ ਹੁਣ ਦੇਖੋਗੇ ਵੀਡੀਓ ਦੇ ਵਿੱਚ ਜਿਹੜੀਆਂ ਕਿ ਝਾਕੀਆਂ ਦੇ ਰੂਪ 'ਚ ਉਸ ਸਮੇਂ ਨੂੰ ਮਤਲਬ ਮੁੱਖ ਰੱਖਦੇ ਹੋਏ, ਯਾਦ ਨੂੰ ਮੁੱਖ ਰੱਖਦੇ ਹੋਏ, ਜਦੋਂ ਮਹਾਰਾਜ ਆਪਣੇ ਪਰਿਵਾਰ ਦੇ ਨਾਲ ਅਤੇ ਸਿੰਘ ਹੁੰਦੇ ਸੀਗੇ ਅਤੇ ਉਹ ਅਲੱਗ ਅਲੱਗ ਮਤਲਬ ਇੱਥੇ ਪੇਂਟਿੰਗਾਂ ਟਰਾਲੀ ਦੇ ਉੱਪਰ ਸਜਾ ਕੇ ਉਹ ਵੀ ਨਾਲ ਨਾਲ ਚੱਲਦੇ ਆ। ਅਤੇ ਕੇਸਗੜ੍ਹ ਸਾਹਿਬ ਤੋਂ ਬਾਅਦ 'ਚ ਇੱਥੇ ਰੁਕ ਕੇ ਫਿਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਲੱਗ ਅਲੱਗ ਥਾਵਾਂ 'ਤੇ ਨਤਮਸਤਕ ਹੁੰਦੇ ਹੋਏ ਜੋ ਨਵੀਂ ਆਬਾਦੀ ਹੈ ਉਹਦੇ ਤੋਂ ਹੁੰਦੇ ਹੋਏ ਫਿਰ ਇਹ ਕਾਲਜ ਵਾਲੇ ਰੋਡ 'ਤੇ ਜਿਹੜਾ ਕਿ ਮੇਨ ਰੋਡ ਹੈ ਉਸ ਤਰਫ ਜਾਂਦੇ ਆ ਜੀ।
ਤੇ ਤੁਸੀਂ ਕਰੋ ਹੁਣ ਦਰਸ਼ਨ ਪਾਲਕੀ ਸਾਹਿਬ ਦੇ, ਤੇ ਨਗਰ ਕੀਰਤਨ ਚੱਲ ਰਿਹਾ ਨਾਲ ਨਾਲ, ਤੇ ਨਾਲ ਹੀ ਤੁਸੀਂ ਸਰਵਣ ਕਰੋ ਭਾਈ ਸਾਹਿਬ ਦੇ ਜਿਹੜੇ ਵੈਰਾਗਮਈ ਕੀਰਤਨ ਤੇ ਜੋ ਕਥਾ ਵਿਚਾਰਾਂ ਨਾਲ ਚੱਲ ਰਹੀਆਂ।
ਅੱਜ ਮੌਜ ਮਾਰਦਿਆਂ ਨੂੰ ਜਾਣਾ ਪੈ ਗਿਆ ਦੂਰ ਦਰੇਡੇ। ਰੱਖ ਦਿਲਾਂ ਤੇ ਹੱਥ ਦੇਖੋ, ਰੱਖ ਦਿਲਾਂ ਤੇ ਹੱਥ ਦੇਖੋ, ਛੱਡਣਾ ਨਾ ਘਰ ਬਾਰ ਸੁਹਾਣਾ। ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ। ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ। ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ। ਅੱਜ ਬੇਘਰ।
ਥੋੜ੍ਹਾ ਜਿਹਾ ਮਤਲਬ ਇੱਧਰ ਨੂੰ ਘੱਟ ਦੇਖਿਆ ਹੋਣਾ, ਅੱਗੇ ਘੇਰਿਆ ਹੋਣਾ। ਖਾਸੀ ਹੈ, ਖਾਸੀ ਹੈ ਸੰਗਤ। ਹਾਂ, ਹੈ ਨਾ, ਹਾਲੇ ਤੱਕ ਨਹੀਂ ਮੁੱਕੇ ਕਦੇ। ਹੂੰ। ਹਾਂਜੀ, ਇਹ ਸਾਹਮਣੇ ਉਹੀ ਝਾਕੀ ਹੈ ਜਿਸ ਬਾਰੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ ਕਿ ਅਲੱਗ-ਅਲੱਗ ਕਰੈਕਟਰਾਂ 'ਤੇ ਉਸ ਸਮੇਂ ਨੂੰ ਮਤਲਬ ਯਾਦ ਨੂੰ ਮੁੱਖ ਰੱਖਦੇ ਹੋਏ ਚੱਲਦੇ ਹੈ, ਅਤੇ ਅਲੱਗ-ਅਲੱਗ ਇਹਨਾਂ ਨੇ ਇਹਨਾਂ ਬਾਰੇ ਲਿਖਿਆ ਹੁੰਦਾ ਨੀਚੇ, ਨਾਲ ਹੀ ਤੁਸੀਂ ਪੜ੍ਹ ਸਕਦੇ ਹੋ ਕਿ ਜਦੋਂ ਇਹਦੇ 'ਤੇ ਲਿਖਿਆ ਹੈ ਝੂਠੀਆਂ ਕਸਮਾਂ ਗਊ ਦੀਆਂ, ਆਟੇ ਦੀਆਂ ਗਊ ਦੀਆਂ ਬਣਾ ਕੇ ਜਿਹੜੀਆਂ ਮਹਾਰਾਜ ਨੂੰ ਭੇਜੀਆਂ ਸੀ, ਕਸਮਾਂ ਖਾਧੀਆਂ ਸੀਗੀਆਂ, ਤੇ ਉਰੇ ਤੇ ਖਰੇ ਨਹੀਂ ਉਤਰੇ ਪਹਾੜੀ ਰਾਜੇ। ਤੇ ਇਹ ਉਸ ਸਮੇਂ ਦੀ ਯਾਦ ਨੂੰ ਜਦੋਂ ਮਹਾਰਾਜ ਸਰਸਾ ਨੂੰ ਨਦੀ ਨੂੰ ਕ੍ਰੋਸ ਕਰਦੇ ਹੋਏ ਇਵੇਂ ਹੀ ਅਲੱਗ-ਅਲੱਗ ਮਤਲਬ ਝਾਕੀਆਂ ਦੇ ਰੂਪ ਦੇ ਵਿੱਚ ਅਲੱਗ-ਅਲੱਗ ਤਸਵੀਰਾਂ ਉਸ ਸਮੇਂ ਦਿਖਾਉਂਦੀਆਂ ਹੋਈਆਂ। ਇਹ ਵੀ ਨਗਰ ਕੀਰਤਨ ਦੇ ਨਾਲ ਨਾਲ ਕੁਛ ਸਮੇਂ ਲੈ ਕੇ ਚੱਲਦੇ ਆ। ਤੇ ਬਾਕੀ ਤੁਸੀਂ ਕਰੋ ਦਰਸ਼ਨ ਤੇ ਮਿਲਦੇ ਹਾਂ ਅੱਗੇ ਕੇਸਗੜ੍ਹ ਸਾਹਿਬ ਵਾਲੀ ਸਾਈਡ।
ਸਭ ਕੁਝ ਤੁਰ ਚੱਲਿਆ ਬਣ ਕੇ ਅੱਜ ਰਾਹੀ ਜੋ।
ਤਾਜਾਂ ਤੇ ਤਖਤਾਂ ਵਾਲਾ ਕਲਗੀਧਰ ਮਾਹੀ ਜੋ। ਤਾਜਾਂ ਤੇ ਤਖਤਾਂ ਵਾਲਾ ਕਲਗੀਧਰ ਮਾਹੀ ਜੋ। ਛੱਡ ਕੇ ਸਭ ਕੁਝ ਤੁਰ ਚੱਲਿਆ, ਬਣ ਕੇ ਅੱਜ ਰਾਹੀ ਜੋ। ਛੱਡ ਕੇ ਸਭ ਕੁਝ ਤੁਰ ਚੱਲਿਆ, ਬਣ ਕੇ ਅੱਜ ਰਾਹੀ ਜੋ। ਵਿਖੜੇ ਪੈਂਡੇ ਵੱਲ ਸਤਿਗੁਰ, ਵਿਖੜੇ ਪੈਂਡੇ ਵੱਲ ਸਤਿਗੁਰ ਕਰੀਆਂ ਚੜਾਈਆਂ ਨੇ, ਖੜੀਆਂ ਦਸ਼ਮੇਸ਼ ਪਿਤਾ ਤੇ ਵਿਪਤਾ ਦੀਆਂ ਆਈਆਂ ਨੇ, ਖੜੀਆਂ ਦਸ਼ਮੇਸ਼ ਪਿਤਾ ਤੇ ਵਿਪਤਾ ਦੀਆਂ ਆਈਆਂ ਨੇ, ਘੜੀਆਂ ਦਸਮੇਸ਼।
ਮੈਂ ਕਿਹਾ ਪਤਾ ਨੀ ਕਿਆ ਆਇਆ, ਕਹਿੰਦਾ ਲਾਈਟ ਨਹੀਂ ਆਵੇ।
ਸਾਹਿਬਜ਼ਾਦਿਆਂ ਨੂੰ ਤਿਆਰ ਕਰ, ਕਹਿੰਦੀ ਪੁੱਤ ਉੱਥੇ ਚੱਲਾਂਗੇ ਜਿੱਥੇ ਪੁੱਤ ਆਪਾਂ ਨੂੰ ਪਰਮੇਸ਼ਰ।
ਹਾਂਜੀ, ਪਹੁੰਚ ਚੁੱਕੇ ਆ ਜੀ ਨਗਰ ਕੀਰਤਨ ਕੇਸਗੜ੍ਹ ਸਾਹਿਬ। ਅਤੇ ਇੱਥੇ ਇੱਥੇ ਰਸਤੇ ਦੇ ਵਿੱਚ ਜਿਹੜਾ ਕਿ ਮਤਲਬ ਸਾਹਮਣੇ ਆਨੰਦਗੜ੍ਹ ਸਾਹਿਬ ਅਤੇ ਕੇਸਗੜ੍ਹ ਸਾਹਿਬ ਦੀ ਗੈਲਰੀ, ਜਿਹੜਾ ਕਿ ਤੁਸੀਂ ਰਾਹ ਦੇ ਵਿੱਚ ਪਹਿਲਾਂ ਦੇਖਿਆ, ਉਹਦੇ 'ਤੇ ਫਿਰ ਚਾਹ ਪਾਣੀ ਦਾ ਲੰਗਰ ਵਗੈਰਾ ਹੁੰਦਾ, ਜਿੱਥੇ ਕਿ ਸੰਗਤ ਥੋੜ੍ਹੀ ਦੇਰ ਰੁਕ ਜਾਂਦੀ ਹੈ। ਅਤੇ ਫਿਰ ਕੇਸਗੜ੍ਹ ਸਾਹਿਬ ਵੀ ਇੱਥੇ ਇਹਨਾਂ ਨੇ ਨਤਮਸਤਕ ਹੋਣਾ ਹੁੰਦਾ ਹੈ, ਜਿੰਨੇ ਵੀ ਨਾਲ ਨਿਸ਼ਾਨਚੀ ਸਿੰਘ ਅਤੇ ਪੰਜ ਪਿਆਰੇ ਹੁੰਦੇ ਆ ਉਹਨਾਂ ਨੇ ਵੀ। ਅਤੇ ਫਿਰ ਇੱਥੇ ਖੜ੍ਹੇ ਖੜ੍ਹੇ ਹੋ ਚੱਲਿਆ ਸੀਗਾ ਦਿਨ ਅਤੇ ਢਲ ਗਈ ਸੀਗੀ ਉਸ ਸਮੇਂ ਜੋ ਹਨੇਰਾ ਰਾਤ। ਦੇਖੋ ਤੁਸੀਂ ਕਿਵੇਂ ਕੇਸਗੜ੍ਹ ਸਾਹਿਬ ਵੀ ਮਤਲਬ ਪੂਰਾ ਠਾਠਾਂ ਮਾਰਦਾ ਹੋਇਆ ਇਕੱਠ ਹੋਇਆ ਪਿਆ ਸੀ। ਅਤੇ ਇਹ ਸਾਹਮਣੇ ਜੋ ਪਾਲਕੀ ਸਾਹਿਬ ਹੈ ਪਹੁੰਚ ਚੁੱਕੀ ਹੈ ਕੇਸਗੜ੍ਹ ਸਾਹਿਬ। ਅਤੇ ਫਿਰ ਇੱਥੇ ਇਹਨਾਂ ਨੇ ਘੰਟਾ ਅੱਧਾ ਘੰਟੇ ਦੀ ਜਿਹੜੀ ਸਟੇਅ ਹੁੰਦੀ ਹੈ ਉਹ ਕਰਨੀ ਹੈ। ਅਤੇ ਤੁਸੀਂ ਕਰੋ ਨਾਲ ਦੀ ਨਾਲ ਕੀਰਤਨ ਸਰਵਣ ਅਤੇ ਵਿਚਾਰਾਂ ਜੋ ਕਿ ਕੀਤੀਆਂ ਜਾ ਰਹੀਆਂ। ਫਿਰ ਮਿਲਾਂਗੇ ਜੀ ਅੱਗੇ।
ਤੇ ਤੁਸੀਂ ਕਰੋ ਨਗਰ ਕੀਰਤਨ ਦੇ ਜਿਹੜੇ ਦਰਸ਼ਨ ਤੇ ਕਰੋ ਸਰਵਣ ਵਿਚਾਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਤੀ ਦਾ ਮੋਹ ਜਾਗਿਆ, ਵਾਹਿਗੁਰੂ, ਧਰਤੀ ਦਾ ਮੋਹ ਜਾਗਿਆ, ਧਰਤੀ ਦਾ ਮੋਹ ਜਾਗਿਆ, ਧਰਤੀ ਦਾ ਮੋਹ ਜਾਗਿਆ ਜੀ, ਧਰਤੀ ਦਾ ਮੋਹ ਜਾਗਿਆ, ਧਰਤੀ ਦਾ ਮੋਹ ਜਾਗਿਆ ਜੀ, ਧਰਤੀ ਦਾ ਮੋਹ ਜਾਗਿਆ, ਧਰਤੀ ਦਾ ਮੋਹ ਜਾਗਿਆ। ਜਿੱਥੇ ਖੇਡ ਖੇਡ ਬਚਪਨ ਗੁਜ਼ਾਰਿਆ, ਵਾਹਿਗੁਰੂ, ਉਹ ਯਾਦਾਂ ਨੀ ਭੁਲਾਈਆਂ ਜਾਣੀਆਂ। ਜਿੱਥੇ ਖੇਡ ਖੇਡ ਬਚਪਨ ਗੁਜ਼ਾਰਿਆ, ਯਾਦਾਂ ਨੀ ਭੁਲਾਈਆਂ ਜਾਣੀਆਂ। ਖੇਡ ਖੇਡ ਬਚਪਨ ਗੁਜ਼ਾਰਿਆ, ਯਾਦਾਂ ਨੀ ਭੁਲਾਈਆਂ ਜਾਣੀਆਂ। ਜਿੱਥੇ ਖੇਡ ਖੇਡ ਬਚਪਨ ਗੁਜ਼ਾਰਿਆ, ਯਾਦਾਂ ਨੀ ਭੁਲਾਈਆਂ ਜਾਣੀਆਂ। ਬਾਬਾ ਜੀ ਕਹਿੰਦੇ, ਉਹ ਹੁੰਦਾ ਆਲਣਾ ਛੱਡਣਾ ਬੜਾ ਔਖਾ। ਸਿੱਖਾਂ ਮੈਂ ਇਲਮ ਨਾਰਿਆਂ ਨੂੰ ਦੇਖਿਆ, ਜਿੱਥੇ ਪਲੇ ਆ, ਜਵਾਨ ਹੋਏ, ਉਹ ਧਰਤੀ ਦਾ ਮੋਹ ਜਾਗਿਆ। ਮੈਂ ਤੇ ਤਾਂ ਮੁੜ ਮੁੜ ਦੇ। ਕੋਈ ਮਿੱਤਰ ਪਿਆਰਾ ਦੱਸੇ, ਕੋਈ ਅਨੰਦਪੁਰ ਦਾ ਵਾਸੀ ਦੱਸੇ। ਲਿਆ ਉਹ ਦੁਖੀ ਹੋਇਆ ਦਿਲ ਜਾਣਦਾ, ਔਖਾ ਵਸਦੇ ਘਰਾਂ ਨੂੰ ਛੱਡ ਜਾਣਾ। ਦੁਖੀ ਹੋਇਆ ਦਿਲ ਜਾਣਦਾ, ਔਖਾ ਵਸਦੇ ਘਰਾਂ ਨੂੰ ਛੱਡ ਜਾਣਾ। ਦੁਖੀ ਹੋਇਆ ਦਿਲ ਜਾਣਦਾ,
ਔਖਾ ਵਸਦੇ ਘਰਾਂ ਨੂੰ ਛੱਡ ਜਾਣਾ। ਦੁਖੀ ਹੋਇਆ ਦਿਲ ਜਾਣਦਾ, ਔਖਾ ਵਸਦੇ ਘਰਾਂ ਨੂੰ ਛੱਡ ਜਾਣਾ। ਦੁਖੀ ਹੋਇਆ ਦਿਲ ਜਾਣਦਾ।
ਜੇ ਕਿਤੇ ਦੂਰ ਦਰੇਡੇ ਜਾਈਏ ਨਾ, ਘਰੇ ਮੁੜ।